ਲਓ ਜੀ, ਸਾਡੇ ਜਿਹੜੇ ਸਮਾਨ ਦੀ ਅੱਜ ਇਸ ਜਗ੍ਹਾ ਤੋਂ ਸਾਰੀ ਪੈਕਿੰਗ ਹੋ ਗਈ, ਅਸੀਂ ਗੱਡੀ 'ਚ ਰੱਖ ਲਿਆ। ਤੇ ਆਹ ਟੈਚੀ ਵੀ ਰੱਖੋ। ਗੁਰਿੰਦਰ, ਆਹ ਜਿਹੜੀ ਆਪਾਂ ਜਗ੍ਹਾ ਖੜ੍ਹੇ ਹਾਂ, ਇਹਦਾ ਨਾਂ ਕੀ ਹੈ?
ਇਹਦਾ Happy Heart Camping.
Happy Heart Camping Park ਬਹੁਤ ਸੋਹਣੀ ਜਗ੍ਹਾ ਹੈ ਜੀ। ਤੇ ਇੱਥੇ $10 ਇੱਕ ਬੰਦੇ ਦਾ ਕਿਰਾਇਆ ਹੈ ਜਿਹੜਾ, ਜੇ ਤੁਸੀਂ ਆਉਣਾ ਚਾਹੋ। ਬਹੁਤ ਸੋਹਣਾ ਜਿਹੜਾ ਇਹ ਪੈਲੇਸ ਬਣਿਆ ਹੈ, ਬਹੁਤ ਬਹੁਤ। ਇਹਦੇ ਨਾਲ ਆਹ ਦੇਖੋ, ਇਸ ਸਾਈਡ ਤੇ ਸਵਿਮਿੰਗ ਪੂਲ ਵੀ ਹੈ, ਬੱਚਿਆਂ ਦੀਆਂ ਖੇਡਾਂ ਨੇ ਤੇ ਸਾਰਾ ਇੰਤਜ਼ਾਮ ਇਹਦੇ ਵਿੱਚ ਹੈ। ਅਗਲਾ ਟੂਰ। ਅੱਛਾ, ਹੈਪੀ ਹਾਰਟ ਜਿਹੜਾ ਕੈਂਪਿੰਗ ਹੈ, ਇਹ ਕਿਹੜੀ ਜਗ੍ਹਾ ਹੈ?
ਇਹ ਟੋਬਰਮਰੀ ਦੀ 3 ਕਿਲੋਮੀਟਰ ਬੀਚ ਦੇ ਸਪੌਟ ਤੋਂ ਦੂਰ ਆ।
ਅੱਛਾ।
ਤੇ ਸਾਰੇ ਜੋ ਵੀ ਆਉਂਦੇ ਨੇ ਕੈਂਪਿੰਗ ਕਰਨ, ਉਹਨਾਂ ਨੇ ਸਪੈਸ਼ਲ ਸਪੌਟ ਬਣਾਇਆ ਹੋਇਆ, ਜਿਹਦੇ 'ਚ ਵਾਸ਼ਰੂਮ ਦੀ ਫੈਸਿਲਿਟੀ, ਸਵਿਮਿੰਗ ਪੂਲ, ਅੱਗੇ ਬੱਚਿਆਂ ਦੇ ਖੇਡਣ ਨੂੰ। ਸਾਰੇ ਇੱਧਰ ਆਰਮੀਆਂ ਲੱਗੀਆਂ, ਜਿਹੜੇ ਪਰਮਾਨੈਂਟ ਵੀ ਰਹਿੰਦੇ ਆ ਕੁਛ ਕੁ ਬੰਦੇ ਇੱਥੇ। ਇੱਧਰ ਦੇਖੋ, ਉਹ ਪੈਕਿੰਗ ਕਰ ਰਹੇ ਸਾਰੇ ਉਹਨੇ ਲੌਂਗ ਵੀਕਐਂਡ ਦੇ ਜੋ ਵੀ ਬੰਦੇ ਆਏ ਹੋਏ ਸੀ। ਤੇ ਹੁਣ ਆਪਾਂ ਵੀ ਇੱਦਾਂ ਪੈਕਿੰਗ ਕਰਕੇ ਵਾਪਸ ਜਾ ਰਹੇ ਹਾਂ।
ਤੇ ਅੱਗੇ ਇਸੇ ਤਰ੍ਹਾਂ ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਆਪਾਂ। ਹੁਣ ਅੱਜ ਦਾ ਪ੍ਰੋਗਰਾਮ ਕੀ ਹੈ, ਸਾਰਾ ਦੱਸ, ਸਮਝਾ।
ਇਹ ਅੱਜ ਦਾ ਪ੍ਰੋਗਰਾਮ ਹੁਣ ਇੱਥੇ ਰਾਤ ਕੈਂਪਿੰਗ ਕਰਕੇ ਹੁਣ ਸਵੇਰ ਵੱਜ ਗਏ 11, 11 ਵਜੇ, ਤੇ ਹੁਣ ਆਪਾਂ ਇੱਥੋਂ ਬੀਚ ਵੱਲ ਚੱਲਦੇ ਹਾਂ। ਉਧਰ ਫੈਰੀ ਹੈ ਤੇ ਜਿਹੜੀ ਫੈਰੀ ਅੱਗੇ ਆਈਲੈਂਡ ਨੂੰ ਜਾਂਦੀ ਹੈ, ਉੱਥੋਂ ਅੱਗੇ ਆਪਾਂ ਟੋਬਰਮਰੀ ਦੇ ਸਾਰੇ ਸਪੌਟ ਆਪਾਂ ਦੇਖਾਂਗੇ, ਜਿਹਦੇ 'ਚ ਫਰੈਸ਼ ਰਿਵਰ ਲੇਕ ਹੈ ਜਿਹੜਾ ਇੱਥੇ ਸਭ ਤੋਂ ਮਸ਼ਹੂਰ, ਜਿਹਦੇ 'ਚ ਜਿਹੜਾ ਪੀਲਾ ਪੂਰਾ ਪਾਣੀ ਆਪਣਾ ਬਲੂ ਕਲਰ ਦਾ ਪਾਣੀ ਹੈ, ਨੀਲਾ ਨੀਲਾ ਪਾਣੀ ਹੈ।
ਅੱਛਾ।
ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ ਜਿਹੜਾ ਪੂਰਾ ਸਾਫ਼, ਆਪਾਂ ਥੱਲੇ ਤੱਕ ਦੇਖ ਸਕਦੇ ਹਾਂ।
ਠੀਕ ਹੈ।
ਤੇ ਅੱਗੇ ਆਪਾਂ ਜਾ ਕੇ ਉਹ ਦਿਖਾਵਾਂਗੇ।
ਤੇ ਸਤਿ ਸ੍ਰੀ ਅਕਾਲ। ਲਓ ਜੀ, ਇਹ ਇਹਦੇ ਗੇਟ ਆ ਗਿਆ ਜੀ ਇੱਥੋਂ।
ਗੇਟ ਤੋਂ ਫੜ ਕੇ
ਹੈਪੀ ਹਾਰਟ ਕੈਂਪਿੰਗ ਸੈਂਟਰ ਦਾ ਇਹ ਗੇਟ ਹੈ।
ਆਹ ਕਾਰਡ ਹੈ ਆਹ ਰਿਟਰਨ ਕਰਨੇ ਵਾਲੇ ਗੇਟ।
ਤੇ ਇੱਥੋਂ ਬਾਅਦ ਅੱਗੇ ਆਪਾਂ ਹੁਣ ਚੱਲਾਂਗੇ ਬੀਚ ਤੇ।
ਆਪਣਾ
ਇਹ ਅਸੀਂ ਟੋਬਰਬੇਰੀ ਤੋਂ ਹੁਣ ਅੱਗੇ ਬੀਚ ਨੂੰ ਚੱਲੇ ਆਂ। ਆਹ ਕੈਨੇਡਾ ਦੇ ਪਿੰਡਾਂ ਦਾ ਰਸਤਾ ਜੀ ਇਹ, ਜਿਵੇਂ ਆਪਣੇ ਪੰਜਾਬ 'ਚ ਹੁੰਦਾ ਨਾ ਕੱਚਾ ਰਸਤਾ, ਤੇ ਦੋਨੇ ਪਾਸੇ ਇਹਦੇ ਜੰਗਲ ਹੈ। ਆਹ ਜੰਗਲ ਦੇ ਵਿੱਚ ਦੀ ਜਾ ਰਹੇ ਆ। ਟੋਬਰਬੇਰੀ ਤੋਂ ਆਪਾਂ ਚੱਲੇ ਹਾਂ ਕਿੱਥੇ?
Little Cove Beach.
Little Cove Beach. ਤੇ ਉੱਥੇ ਪਹੁੰਚ ਕੇ ਤੁਹਾਨੂੰ ਅੱਗੇ ਹੋਰ ਦਿਖਾਉਣੇ ਆ। ਲਓ ਜੀ, ਬੀਚ ਦੀ ਐਂਟਰੀ ਹੈ। ਸਾਡੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ ਇੱਥੇ, ਤੇ ਕਿਉਂਕਿ ਇਹਦੇ ਐਂਟਰੀ ਕਰਨ ਦੇ ਵਾਸਤੇ ਆਨਲਾਈਨ ਬੁਕਿੰਗ ਕਰਾਉਣੀ ਪੈਂਦੀ ਹੈ। ਇਹ ਮੁੰਡਾ ਖੜ੍ਹਾ ਹੈ ਆਪਣਾ ਪੰਜਾਬੀ, ਤੇ ਇੱਥੇ ਆਨਲਾਈਨ ਬੁਕਿੰਗ ਕਰਾਉਣੀ ਪੈਂਦੀ ਹੈ, ਰਿਜ਼ਰਵੇਸ਼ਨ ਹੁੰਦੀ ਹੈ। ਤੇ ਰਿਜ਼ਰਵੇਸ਼ਨ ਸਾਡੀ ਕਰਾਈ ਨਹੀਂ ਹੋਈ ਸੀ ਇਹ, ਔਰ ਇੱਥੇ ਗੱਡੀ ਪਾਰਕਿੰਗ ਵੀ ਨਹੀਂ ਕਰ ਸਕਦੇ, ਰੋਕ ਵੀ ਨਹੀਂ ਸਕਦੇ। ਹੁਣ ਇਹ ਮੁੰਡੇ ਨੂੰ ਅਸੀਂ ਪੁੱਛਿਆ, ਕਹਿੰਦੇ ਵੀ ਤੁਸੀਂ ਸਾਨੂੰ ਦੱਸ ਜਾਣਕਾਰੀ ਲਈ ਵੀ ਅਗਲਾ ਬੀਚ ਕਿਵੇਂ ਹੈਗਾ, ਵੀ ਵਧੀਆ ਹੈ। ਕਹਿੰਦਾ ਜੀ ਮੈਨੂੰ ਵੀ ਗਾਹਾਂ ਜਾਣਾ ਅਲਾਉਡ ਨਹੀਂ ਹੈਗਾ। ਕਹਿੰਦਾ ਇਹਨੂੰ ਵੀ ਵਿਚਾਰੇ ਨੂੰ ਅੱਗੇ ਜਾਣਾ ਅਲਾਉਡ ਨਹੀਂ ਹੈਗਾ, ਇੱਥੇ ਤੱਕ ਹੀ ਹੈ ਬਸ, ਇਹਦੀ ਸ਼ਿਫਟ ਹੈ ਇੱਥੇ। ਕਹਿੰਦਾ ਅੱਜ ਮੇਰੀ ਦੂਜੀ ਸ਼ਿਫਟ ਹੈ, ਮੈਨੂੰ ਇੰਨੀ ਜਾਣਕਾਰੀ ਨਹੀਂ ਹੈਗੀ।
ਤੇ ਨਾਲੇ ਜੰਗਲਾਂ 'ਚ ਹੈ, ਨਾਲੇ ਇੰਨੀ ਜਗ੍ਹਾ ਹੈ, ਪਰ ਇੱਥੇ ਗੱਡੀ ਨੋ ਪਾਰਕਿੰਗ ਹਰ ਜਗ੍ਹਾ ਲਿਖਿਆ ਹੋਇਆ ਹੈ ਤੇ ਗੱਡੀ ਵੀ ਨਹੀਂ ਖੜ੍ਹਾ ਸਕਦੇ। ਜਿਨ੍ਹਾਂ ਨੇ ਆਨਲਾਈਨ ਪਾਰਕ ਕਰੀ ਹੋਈ ਹੈ ਬੁਕਿੰਗ, ਉਹ ਅੱਗੇ ਲੰਘਦੇ ਨੇ ਤੇ ਨਹੀਂ ਤਾਂ ਫਿਰ ਆਨਲਾਈਨ ਬੁਕਿੰਗ ਕਰਾਉਣੀ ਪੈਂਦੀ ਹੈ ਜੀ। ਤੇ ਆਪਣੀ ਬੁਕਿੰਗ ਆਨਲਾਈਨ ਹੈ ਜਿਹੜੀ ਹੋ ਗਈ ਤੇ ਆਪਾਂ ਹੁਣ ਅੱਗੇ ਚੱਲੇ ਹਾਂ ਇੱਥੋਂ। ਲਓ ਜੀ, ਅਸੀਂ ਇਹ ਪਾਰਕਿੰਗ 'ਚ ਪਹੁੰਚ ਗਏ ਤੇ ਦੇਖੋ ਗੋਰਿਆਂ ਦਾ ਕੰਮ, ਇੱਥੇ ਪਾਰਕਿੰਗ ਖੜ੍ਹਾਉਣ ਦੇ ਹੁਣ ਫੇਰ ਪੈਸੇ ਲੱਗਣਗੇ। ਹਾਂਜੀ, ਬੜੇ ਪਤੰਦਰ ਨੇ, ਹਰ ਜਗ੍ਹਾ ਤੇ paid parking by reservation only. ਆਪਾਂ ਤਾਂ ਰਿਜ਼ਰਵੇਸ਼ਨ ਕਰਾਈ ਹੋਈ ਹੈ। ਦੇਖੋ ਜੰਗਲਾਂ ਦੇ ਵਿੱਚ ਹੈ ਇਹ ਰੋਹੀ ਬਿਆਬਾਨ, ਬੰਦਾ ਇੱਥੇ ਕੋਈ ਹੈ ਨਹੀਂ। ਹਾਂਜੀ, ਇੱਥੇ ਖੜ੍ਹਨ ਦੇ ਵੀ ਪੈਸੇ। ਇਹ no overnight camping in parking lot. ਆਹ ਰਸਤਾ ਜਾਂਦਾ ਜੀ ਅੱਗੇ ਬੀਚ ਨੂੰ, ਇੱਥੋਂ ਆਪਾਂ ਚੱਲਾਂਗੇ ਅੱਗੇ। ਹਾਂ ਵੀ ਗੁਰਿੰਦਰਪਾਲ ਸਿੰਘ, ਇਹ ਸਾਡਾ ਟੂਰ ਇੰਚਾਰਜ ਹੈ ਜੀ, ਸਾਰਾ ਇਹਨੇ ਫਿਨਿਸ਼ ਕਰਨਾ ਹੁੰਦਾ ਬਾਅਦ ਦੇ ਵਿੱਚ। ਪਹਿਲਾਂ ਵੀ ਨਾਲ ਕੀ ਲੈ ਕੇ ਜਾਣਾ ਹੈ, ਕੀ ਚੱਕਣਾ ਹੈ, ਖਾਣ ਪੀਣ ਦਾ ਕੀ ਲੈ ਜਾਣਾ ਹੈ, ਸਾਰਾ ਆਰਗੇਨਾਈਜ਼ ਹੈ ਜਿਹੜਾ ਇਹ ਗੁਰਿੰਦਰਪਾਲ ਸਿੰਘ ਕਰਦਾ ਹੈ। ਲਓ ਜੀ, ਸਾਰੇ ਸਿੰਘਾਂ ਨੇ ਚੱਕ ਲਿਆ ਸਮਾਨ ਤੇ ਆਹ ਲੰਚ ਬਾਕਸ, ਖਾਣ ਪੀਣ ਦਾ ਸਮਾਨ ਵੀ ਚੱਕ ਲਿਆ। ਬੈਠਣ ਲਈ ਕੁਰਸੀਆਂ। ਆ ਜਾਓ ਬਈ, ਓ ਸਿੰਘੋ। ਹਾਂ ਬਈ, ਲਓ ਜੀ, ਅਸੀਂ ਪਹੁੰਚ ਗਏ ਬੀਚ ਤੇ। ਇਹ ਬੀਚ ਹੈਗਾ, ਕੀ ਨਾਂ ਹੈ ਗੁਰਿੰਦਰ? ਮੈਂ ਫੇਰ ਭੁੱਲ ਜਾਂਦਾ ਇਹਦਾ ਬੀਚ ਦਾ ਨਾਮ। ਟੋਬੇ ਵਿੱਚ ਦੀ ਮੋਰੀ ਯਾਦ ਰੱਖੂੰ ਮੈਂ ਤਾਂ, ਟੋਬਰ ਮੋਰੀ ਹੈ ਵੈਸੇ ਇਹਦਾ ਨਾਮ, ਹੁਣ ਨਹੀਂ ਭੁੱਲਦਾ। ਪਾਣੀ ਇਹਦਾ ਨੀਲਾ ਹੈ ਜੀ ਔਰ ਸਾਫ਼ ਇੰਨਾ ਹੈ ਵੀ ਨੀਚੇ ਸਾਰੀ ਧਰਤੀ ਜਿਹੜੀ ਨੀਚੇ ਗਰਾਊਂਡ ਹੈ, ਦਿਸ ਰਿਹਾ ਹੈ ਵਿੱਚ ਬੀਚ ਦੇ। ਚਲੋ ਹੁਣ ਦੇਖਦੇ ਆ ਸਿੰਘ ਆਪਣੇ ਜਾ ਕੇ ਕਿੱਥੇ ਰੁਕਦੇ ਆ।
ਹਰਮਨ ਕਹਿੰਦਾ ਸੀ, ਕਹਿੰਦਾ ਬੀਚ ਤੋਂ ਮੈਨੂੰ, ਇੱਕ ਸਾਡਾ ਕੈਂਡੀਡੇਟ ਅੱਜ ਆਇਆ ਨਹੀਂ ਬੱਚਾ ਹਰਮਨ, ਕਿਉਂਕਿ ਉਹਦੀ ਸੋਮਵਾਰ ਦੀ ਸ਼ਿਫਟ ਹੁੰਦੀ ਹੈ, ਇਸ ਕਰਕੇ ਨਹੀਂ ਆ ਸਕਿਆ ਉਹ। ਕਈ ਬੱਚੇ ਨਹੀਂ ਆਏ ਸਾਡੇ ਨਾਲ ਸੀ ਜਿਹੜੇ, ਤੇ ਇੱਕ ਬੱਚੀ ਜੋਤ ਹੈ, ਉਹ ਵੀ ਨਹੀਂ ਆ ਸਕੀ ਅੱਜ, ਹਰਮਨ ਨਹੀਂ ਆਇਆ, ਤੇ ਕਾਫੀ ਬੱਚੇ ਜਿਹੜੇ ਰਹਿੰਦੇ ਸੀ ਸਟੂਡੈਂਟ, ਕਾਫੀ ਰਹਿ ਗਏ ਸਾਡੇ ਨਾਲ, ਜਿਨ੍ਹਾਂ ਦੀਆਂ ਸ਼ਿਫਟਾਂ ਸ਼ੁਫਟਾਂ ਸੀ। ਉਹ ਕਹਿੰਦਾ ਸੀ ਮੇਰੇ ਲਈ, ਕਹਿੰਦਾ ਬੀਚ ਤੋਂ ਕੋਈ ਨਿਸ਼ਾਨੀ ਲਿਆਏ ਹੋਏ ਤਾਂ ਪੱਥਰ ਬਹੁਤ ਚਿੱਟੇ ਚਿੱਟੇ ਗੋਲ ਗੋਲ ਨੇ, ਗੋਲ ਗੋਲ ਉਹ ਤੋਂ ਪੱਥਰ ਲੈ ਜਾਇਓ ਇੱਕ ਹਰਮਨ ਲਈ। ਹੈਂ ਬਈ, ਆਸਣ ਇੱਥੇ ਲਾਉਣਾ, ਮੈਂ ਕਹਿਣਾ ਉਹ ਉੱਥੇ ਲਾਓ ਗੋਲ ਜਿਹੇ ਪੱਥਰ ਦੇ ਸਾਹਮਣੇ ਜਾ ਕੇ, ਸਾਫ਼ ਜਗ੍ਹਾ ਹੈ। ਗੁਰਿੰਦਰ, ਉਹ ਜਗ੍ਹਾ ਤੇ ਲਾਉਣਾ ਸਾਹਮਣੇ ਆਸਣ।
ਉਧਰ ਉਹ ਤਿਰਛਾ ਆਉਣਾ, ਬੈਠੇ ਨਹੀਂ ਆ।
ਉੱਪਰ ਅੱਗੇ ਜਾ ਕੇ ਅੱਗੇ ਦਿਖਾਓ ਤੁਹਾਨੂੰ, ਮੈਂ ਨੇੜੇ ਜਾ ਕੇ ਦਿਖਾਉਣਾ ਜੀ, ਪਾਣੀ ਸਾਫ਼।
ਬੜਾ ਜ਼ਿਆਦਾ ਠੰਡਾ ਪਾਣੀ ਹੈ ਜੀ। ਇਹਦਾ ਵਿੱਚ ਨਹੀਂ ਵੜ ਸਕਦਾ।
ਠੰਡਾ ਹੈ? ਬਹੁਤ ਠੰਡਾ ਹੈ। ਦੇਖੋ ਜੀ ਕਿੰਨਾ ਸਾਫ਼ ਪਾਣੀ ਹੈ ਇਹ। ਇਹਨੂੰ ਨੀਲਾ ਸਮੁੰਦਰ ਕਿਹਾ ਗਿਆ, ਬਲੂ ਸੀ। ਪਰਲਾ ਪਾਸਾ ਇਹਦਾ ਬਿਲਕੁਲ ਕੋਈ ਨਜ਼ਰ ਨਹੀਂ ਆ ਰਿਹਾ ਜੀ। ਤੁਹਾਨੂੰ ਮੈਂ ਸਾਰਾ ਆਲਾ ਦੁਆਲਾ ਦਿਖਾਉਣਾ ਹੌਲੀ ਹੌਲੀ ਬੀਚ ਦਾ। ਸਤਿੰਦਰਪਾਲ, ਹਾਂ, ਮੇਰਾ ਖਿਆਲ ਹੈ ਸਤਿੰਦਰਪਾਲ ਡਰੋਨ ਉਡਾਊਗਾ। ਹੈ ਬਈ, ਡਰੋਨ ਉਡਾਉਣ ਦੀ ਤਿਆਰੀ ਕਰ ਰਿਹਾ ਸਤਿੰਦਰ ਤਾਂ। ਉਹ ਉਧਰ ਗੋਰੇ ਬੱਚੇ ਵੱਟੇ ਸਿੱਟ ਰਹੇ ਨੇ, ਕਹਿੰਦੇ ਦੇਖੋ ਕਿਹੜਾ ਕਿੰਨੀ ਦੂਰ ਸਿੱਟੂਗਾ। ਦੇਖੋ ਸਾਫ਼ ਇੰਨਾ ਹੈ ਜੀ ਪਾਣੀ ਇਹ, ਮੈਂ ਕਮਾਲ ਮੰਨ ਗਿਆ ਮੈਂ ਤਾਂ, ਇੰਨਾ ਸਾਫ਼ ਪਾਣੀ। ਦੇਖੋ ਕੋਈ ਬਿਲਕੁਲ ਬਹੁਤ ਧਿਆਨ ਰੱਖਿਆ ਜਾਂਦਾ ਜੀ ਇੱਥੇ ਵੀ ਇਹਦੇ ਵਿੱਚ ਪਾਣੀ ਨੂੰ ਗੰਦਾ ਨਾ ਹੋਵੇ, ਕੋਈ ਪੋਲੂਸ਼ਨ ਨਾ ਹੋਵੇ। ਨਹੀਂ ਤਾਂ ਆਪਣੇ ਦੇਖਿਆ ਖਾ ਖਾ ਕੇ ਉੱਥੇ ਸਿੱਟੀ ਜਾਂਦੇ ਆਪਾਂ ਪੋਲੀਥੀਨਸ, ਲਿਫਾਫੇ, ਕੋਕ ਦੀਆਂ ਬੋਤਲਾਂ, ਪਾਣੀ ਦੀਆਂ ਬੋਤਲਾਂ, ਸਭ ਬਹੁਤ ਬੁਰਾ ਹਾਲ ਹੈ। ਆਹ ਚੀਜ਼ ਇਹਨਾਂ ਲੋਕਾਂ ਦੀ ਦੇਖਣ ਵਾਲੀ ਹੈ ਜਿਹੜੀ ਵੀ ਇਹ ਸਾਰੇ ਰੂਲ ਨੂੰ ਬਹੁਤ ਫੋਲੋ ਕਰਦੇ ਨੇ। ਇੱਥੇ ਕੋਈ ਕਿਤੇ ਇੱਕ ਥੋੜ੍ਹਾ ਮੋਟਾ ਨਾ ਕਚਰਾ ਤੁਹਾਨੂੰ ਨਹੀਂ ਮਿਲੂਗਾ ਗਿਰਿਆ। ਸਾਰਾ ਨੇਚਰਲੀ, ਹਰ ਆਈਟਮ ਨੇਚਰਲੀ ਹੈ ਇੱਥੇ। ਦੇਖੋ ਕਿੰਨਾ ਸਾਫ਼ ਪਾਣੀ ਹੈ, ਦੇਖ ਕੇ ਰੂਹ ਖੁਸ਼ ਹੁੰਦੀ ਹੈ। ਵਾਕਈ ਇਹ ਉਸ ਕਾਦਰ ਦੀ ਕੁਦਰਤ ਨੂੰ ਪਿਆਰ ਹੈ, ਇਹ ਇੱਕ ਉਹਨੂੰ ਕੁਦਰਤ ਨੂੰ ਸਾਂਭਣਾ ਰੱਬ ਨੂੰ ਪਿਆਰ ਹੈ, ਰੱਬ ਦੀਆਂ ਚੀਜ਼ਾਂ ਨੂੰ ਸੰਭਾਲਣਾ ਰੱਬ ਨੂੰ ਪਿਆਰ ਹੈ।
ਰੱਬ ਦੀਆਂ ਬਣਾਈਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਅਤੇ ਉਹਨਾਂ ਨੂੰ ਸੰਭਾਲ ਕੇ ਰੱਖਣਾ, ਉਹੀ ਰੱਬ ਦਾ ਨਾਮ ਹੈ ਬਸ। ਹੁਣ ਸਾਡੇ ਪੰਜਾਬ ਦੇ ਵਿੱਚ ਕੀ ਹੈ, ਅਸੀਂ ਨਾ ਤਾਂ ਪਾਣੀ ਸੰਭਾਲ ਰਹੇ ਹਾਂ, ਨਾ ਧਰਤੀ ਨੂੰ ਸੰਭਾਲ ਰਹੇ ਹਾਂ। ਮਿੱਟੀ ਹੈ ਜਿਹੜੀ, ਉਹਦੇ ਵਿੱਚ ਜ਼ਹਿਰਾਂ ਬਹੁਤ ਮਿਲ ਰਹੀਆਂ ਨੇ। ਕੰਪਨੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ ਜ਼ਹਿਰਾਂ ਬਣਾਤੀਆਂ। ਤੇ ਨਾ ਹੀ ਅਸੀਂ ਜਿਹੜਾ ਵਾਤਾਵਰਨ ਹੈ, ਰੁੱਖ ਹਰਿਆ ਭਰਿਆ, ਕੁਦਰਤ, ਕੁਦਰਤ ਦਿਸੈ, ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸੀ, ਕੁਦਰਤ ਸਰਬ ਆਕਾਰ। ਜਿਸ ਕੁਦਰਤ ਦੀ ਗੁਰੂ ਸਾਹਿਬ ਗੱਲ ਕਰ ਰਹੇ ਨੇ, ਅਸੀਂ ਉਸ ਕੁਦਰਤ ਨੂੰ ਨਹੀਂ। ਸਾਡਾ ਤਾਂ ਫਲਸਫਾ ਬਹੁਤ ਅਮੀਰ ਸੀਗਾ, ਗੁਰੂ ਨਾਨਕ ਪਾਤਸ਼ਾਹ ਦਾ ਬਖਸ਼ਿਆ ਹੋਇਆ। ਪਰ ਜਿੰਨਾ ਸਾਡਾ ਅਮੀਰ ਫਲਸਫਾ ਹੈ, ਪਰ ਓਨਾ ਹੀ ਅਸੀਂ ਸਿਰਫ ਉਹ ਗੁਰੂ ਸਾਹਿਬ ਦੇ ਬਚਨਾਂ ਨੂੰ ਮੱਥੇ ਟੇਕ ਰਹੇ ਹਾਂ, ਦੇਗਾਂ ਕਰਾ ਰਹੇ ਹਾਂ, ਨੱਕ ਰਗੜ ਰਹੇ ਹਾਂ, ਪਰ ਮੰਨ ਨਹੀਂ ਰਹੇ, ਫੋਲੋ ਨਹੀਂ ਕਰ ਰਹੇ। ਗੁਰੂ ਸਾਹਿਬ ਨੂੰ ਮੰਨਣਾ, ਗੁਰੂ ਸਾਹਿਬ ਦੇ ਬਚਨ ਨੂੰ ਮੰਨਣਾ ਹੈ। ਤੁਧਨੋ ਨਿਵਣਾ ਤੇਰਾ ਨਾਉ। ਗੁਰੂ ਨੂੰ ਮੱਥਾ ਟੇਕਣਾ ਗੁਰੂ ਦਾ ਨਾਮ ਹੀ ਹੈ, ਗੁਰੂ ਦਾ ਬਚਨ ਮੰਨਣਾ ਹੈ। ਇਸ ਤੋਂ ਉੱਪਰ ਦੀ ਕੁਛ ਨਹੀਂ। ਆਹ ਦੇਖੋ ਇਹ, ਕਿਉਂਕਿ ਗੁਰੂ ਤਾਂ ਸਾਰੇ ਸ੍ਰਿਸ਼ਟੀ ਦਾ ਇੱਕੋ ਹੀ ਹੈ, ਸਰਬ ਸਾਂਝਾ ਹੈ। ਰੱਬ, ਪਰਮਾਤਮਾ, ਗੁਰੂ, ਪਰਮੇਸ਼ਰ ਇੱਕੋ ਹੀ ਗੱਲ ਹੈ। ਕੋਈ ਗੋਡ ਕਹਿ ਦਿਓ, ਕੋਈ ਰਾਮ ਕਹਿ ਦਿਓ, ਕੋਈ ਅੱਲਾ ਕਹਿ ਦਿਓ। ਕੋਈ ਬੋਲੇ ਰਾਮ ਰਾਮ, ਕੋਈ ਖੁਦਾ ਏ। ਗੁਰੂ ਤੇ ਪਰਮੇਸ਼ਰ 'ਚ ਭੇਦ ਕੋਈ ਨਹੀਂ। ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਦਾ ਮੰਨਣਾ ਰੱਬ ਦਾ ਮੰਨਣਾ ਹੈ। ਉਹ ਚੜ੍ਹਾਤਾ ਹੈ ਵੀ ਡਰੋਨ ਉਡਾਤਾ ਜੀ ਸਤਿੰਦਰਪਾਲ ਨੇ। ਡਰੋਨ ਦੀ ਜਿਹੜੀ ਕਟਿੰਗ ਹੈ, ਉਹ ਵੀ ਇਹਦੇ ਵਿੱਚ ਮੈਂ ਵੀਡੀਓ 'ਚ ਫਿੱਟ ਕਰੂੰਗਾ। ਸਤਿੰਦਰਪਾਲ, ਇੱਧਰ ਮਾੜਾ ਜਿਹਾ ਮੇਰੇ ਵੱਲ ਵੀ ਲੈ ਆ ਡਰੋਨ ਆਏ ਨੂੰ, ਸੰਗਤਾਂ ਨੂੰ ਦਰਸ਼ਨ ਕਰਾਈਏ। ਲਿਆ ਇੱਧਰ। ਹਾਂ, ਆ ਗਿਆ ਚੂਹਾ ਜਿਹਾ ਭੱਜ ਕੇ ਮੇਰੇ ਕੋਲੇ, ਹੈਂ। ਤੇ ਲੈ ਹੁਣ ਦਿਖਾ ਦੇ ਸਮਾਨ। ਵਾਹਿਗੁਰੂ ਸਾਨੂੰ ਸੁਮੱਤ ਬਖਸ਼ੇ, ਅਸੀਂ ਕੁਦਰਤ ਨੂੰ ਸੰਭਾਲੀਏ, ਕੁਦਰਤ ਨਾਲ ਪਿਆਰ ਕਰੀਏ, ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਇੱਕ ਦੂਜੇ ਦੇ ਪ੍ਰਤੀ ਜਿਹੜੀ ਜੈਲਸ ਭਾਵਨਾ ਹੈ, ਮਹਾਰਾਜ ਸਾਡੇ ਹਿਰਦੇ 'ਚੋਂ ਉਹ ਮਿਟਾ ਦੇਣ। ਔਰ ਸਾਡੇ ਹਿਰਦੇ 'ਚੋਂ ਇਹੀ ਅਰਦਾਸ ਨਿਕਲੇ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿਤੇ ਲੇਹੁ ਉਬਾਰ।
ਡਰੋਨ ਆਪਣੇ ਨਾਲ ਨਾਲ ਭੱਜਿਆ ਫਿਰ ਰਿਹਾ ਜੀ। ਮੈਂ ਤਾਂ ਸਫਾਈ ਪਾਣੀ ਵਾਲੀ ਵੇਖ ਕੇ ਹੈਰਾਨ ਹੋ ਗਿਆ ਜੀ ਮੈਂ। ਇੰਨਾ ਸਾਫ਼ ਪਾਣੀ ਦਾ ਬੀਚ ਮੈਂ ਪਹਿਲੀ ਵਾਰੀ ਵੇਖਿਆ ਇੰਨਾ। ਇਹ ਜੁੜੇ ਰਹੋ ਜੀ ਇਸੇ ਤਰ੍ਹਾਂ ਹੀ। ਵਾਹਿਗੁਰੂ, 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 ਵਾਹਿਗੁਰੂ। ਆਜੋ ਆਪਾਂ ਸਾਰੇ ਰਲ ਕੇ ਨਾ ਬੈਠ ਕੇ ਉਰੇ ਮੂਲ ਮੰਤਰ ਸਾਹਿਬ ਦੇ ਜਾਪ ਕਰੀਏ। ਆਜੋ ਸਾਰੀ ਸੰਗਤ ਰਲ ਕੇ। ਵਾਹਿਗੁਰੂ। ਉਹ ਗੁਰਿੰਦਰ ਜੀ, ਇੱਥੇ ਲਿਖ ਕੇ ਲਗਾਇਆ ਹੋਇਆ ਇਹਨਾਂ ਨੇ ਵੀ ਜੇ ਤੁਸੀਂ ਕੋਈ ਚੀਜ਼ ਆਪਣੇ ਨਾਲ ਖਾਣ ਪੀਣ ਵਾਲੀ ਲਿਆਉਂਦੇ ਹੋ ਇਸ ਜਗ੍ਹਾ ਤੇ, ਤਾਂ ਉਹਦਾ ਆਪਣੇ ਹੱਥ ਦੇ ਵਿੱਚ ਗਾਰਬੇਜ ਬੈਗ ਰੱਖਣਾ ਹੈ ਤੁਸੀਂ। ਜੋ ਚੀਜ਼ ਖਾਧੀ ਪੀਤੀ ਹੈ, ਵੇਸਟੇਜ ਹੈ, ਉਹ ਨਾਲ ਹੀ ਆਪਣੇ ਲੈ ਕੇ ਜਾਣੀ ਹੈ ਇੱਥੋਂ। ਤੇ ਆਹ ਲੰਗਰ ਅਸੀਂ ਵੀ ਹੁਣ ਤਿਆਰ ਹੋ ਗਿਆ ਜੀ। ਸਾਰੇ ਸਿੰਘਾਂ ਨੇ ਛਕ ਰਹੇ ਨੇ, ਸਤਿੰਦਰਪਾਲ ਸਿੰਘ ਹੋਣੀ, ਤੇ ਨਾਲ ਇਹ ਬੈਗ ਲਾਇਆ ਸੀ, ਗਾਰਬੇਜ ਬੈਗ ਨਾਲ। ਇਹਦੇ ਵਿੱਚ ਸਾਰੀ ਚੀਜ਼, ਕੋਈ ਵੀ ਚੀਜ਼ ਨਹੀਂ ਛੱਡਣੀ ਇੱਥੇ, ਤਿਲ ਮਾਤਰ ਵੀ। ਲਓ ਜੀ, ਸਤਿੰਦਰਪਾਲ ਹੁਣ ਬਣਾ ਰਿਹਾ ਹੈ।
ਚੁੱਲ੍ਹਾ ਬੰਦ ਹੋ ਗਿਆ।
ਸਤਿੰਦਰਪਾਲ, ਕੀ ਬਣਾ ਰਹੇ ਹੈ?
ਮੈਂ ਕਹੀ ਤਾਂ ਗਿਆ ਸਾਰੇ ਰਾਤ। ਬਸ ਮੈਗੀ।
ਮੈਗੀ, ਮੈਗੀ ਬਣਾ ਰਿਹਾ ਹੈ। ਗੋਰਿਆਂ ਦੇ ਮੁਲਕ 'ਚ ਗੋਰਿਆਂ ਵਾਲੀਆਂ ਚੀਜ਼ਾਂ। ਆਹ ਦੇਖੋ, ਚੁੱਲ੍ਹਾ ਨੀਚੇ ਜਿਹੜਾ ਹੈਗਾ, ਇਹਦੇ ਵਿੱਚ ਹੀ ਇਹਦੇ ਗੈਸ ਸਿਲੰਡਰ ਦਾ ਹੀ ਛੋਟਾ ਜਿਹਾ।
ਕਮਾਲ ਕਰਤੀ ਪੂਰਾ।
ਇਹ ਜਿਹੜਾ ਬੀਚ ਦਾ ਦ੍ਰਿਸ਼ ਤੁਸੀਂ ਸਾਰੇ ਦੇਖ ਕੇ ਹਟੇ ਹੋ, ਇਹ ਆਪਾਂ ਆਹ ਸਾਹਮਣੇ ਬੀਚ ਦਾ ਸਾਰਾ ਮੈਪ ਹੈ। ਔਰ ਮੈਪ ਤੇ ਆਪਾਂ ਕਿਹੜੀ ਜਗ੍ਹਾ ਸੀਗੇ ਹੁਣ? ਇਹ ਇਸ ਜਗ੍ਹਾ ਤੇ, ਇੱਥੇ ਸੀਗੇ ਆਪਾਂ, ਆਹ ਜਗ੍ਹਾ ਤੇ, ਜਿਹੜਾ ਅੰਦਰ ਤੁਸੀਂ ਸਾਰਾ ਦ੍ਰਿਸ਼ ਵੀਡੀਓ ਰਾਹੀਂ ਪਿੱਛੇ ਦੇਖ ਆ ਰਹੇ ਹੋ। ਔਰ ਇਹ ਬੀਚ ਬਹੁਤ ਅੱਗੇ ਤੱਕ ਹੈ। ਹੁਣ ਇੱਥੋਂ ਆਪਾਂ ਪਿੱਛੇ ਚੱਲਾਂਗੇ ਵਾਪਸ। ਵਾਪਸ ਜਾ ਕੇ ਹੁਣ ਤੁਹਾਨੂੰ ਅਗਲੇ ਸਟੈਪ ਤੇ ਸੈਰ ਕਰਾਵਾਂਗੇ। ਇਹ ਸੀ ਲਿਟਲ ਕੋਵ। ਬਹੁਤ ਵੱਡਾ ਹੈ। ਹੁਣ ਆਪਾਂ ਇੱਥੋਂ ਜਾਵਾਂਗੇ ਵਾਪਸ। ਹੁਣ ਆਪਾਂ ਇਸ ਜਗ੍ਹਾ ਤੇ ਹਾਂ। ਇਹ ਆਹ ਬੀਚ ਆਪਾਂ ਦੇਖ ਕੇ ਆ, ਆਹ ਇੰਨਾ ਰਸਤਾ ਤੁਰ ਕੇ ਲਿਆ ਸੀ। ਤੇ ਆਹ ਗ੍ਰੀਨ ਲਾਈਟ ਜਾ ਕੇ ਹੁਣ ਇੱਥੋਂ ਵਾਪਸ, ਇੱਥੋਂ ਆਪਾਂ ਇੱਧਰ ਜਾਣਾ ਹੈ। ਆਹ ਜਾ ਕੇ ਇੱਥੋਂ ਆਹ ਰਸਤਾ ਅੱਗੇ ਜਾ ਕੇ ਆਹ ਤੁਹਾਨੂੰ ਬੀਚ ਦੇ ਨਾਲ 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 ਸਾਰੀ ਸੈਰ ਕਰਾਵਾਂਗੇ।
ਮੈਗੀ ਬਣ ਰਹੀ ਹੈ ਜੀ। ਇਹ ਉੱਥੇ ਬੀਚ ਤੇ ਜਿਹੜੀ ਆਪਾਂ ਮੈਗੀ ਬਣਾਈ ਸੀ, ਉੱਥੇ ਸਾਡਾ ਛੋਟਾ ਸਿਲੰਡਰ ਸੀ ਜਿਹੜਾ, ਉਹ ਖਤਮ ਹੋ ਗਿਆ ਸੀ। ਛੋਟੇ ਸਿਲੰਡਰ ਵਾਲਾ ਚੁੱਲ੍ਹਾ ਆਪਣਾ ਕਿੱਥੇ? ਔਰ ਹੁਣ ਇਹ ਦੂਸਰਾ ਰੱਖਿਆ।
ਹੈ ਜਸਪਾਲ।
ਇਹ ਤੇ ਮੈਗੀ ਬਣ ਰਹੀ ਹੈ ਹੁਣ।
ਆ ਲੈਂਦੀ ਯਾਰ।
ਇਹ ਅਗਲਾ ਬੀਚ ਹੈ ਜੀ। ਆਹ ਇਹਦੀ ਪਾਰਕਿੰਗ ਹੈ। ਇਹਦਾ ਨਾਮ ਹੈ light house point public access. ਇਹਦੀ ਟਾਈਮਿੰਗ ਜਿਹੜੀ ਹੈਗੀ ਹੈ 9 PM close ਹੈ। ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਆ ਜਾਓ। ਹਾਂ ਵੀ ਕਿਵੇਂ ਹੈ? ਹੈ ਕੁਛ? ਹੈ? ਇੱਧਰ ਦੀ ਆ ਜਾ। ਸਾਰੇ ਟਾਪੂ ਜਿਹੇ ਬਣੇ ਹੋਏ ਨੇ ਜੀ ਜਗ੍ਹਾ ਜਗ੍ਹਾ। ਤੇ ਉਹ ਫੈਰੀ ਆ ਰਹੀ ਹੈ ਛੋਟੀ। ਆਹ ਖੜ੍ਹਨ ਨੂੰ ਆ ਥੋੜ੍ਹੇ ਮੋਟੇ ਰੈਸਟੋਰੈਂਟ ਨੇ।
ਬੜਾ ਸੋਹਣਾ ਵਿਊ ਪੁਆਇੰਟ ਹੈ ਨਾ। ਇਹ ਉਹੀ ਹੈ ਨਾ ਜਿਹੜਾ ਉੱਥੇ ਦਿਖ ਰਿਹਾ ਸੀਗਾ, ਉਹੀ ਹੈ। ਉੱਥੋਂ ਆਪਾਂ ਦੇਖ ਰਹੇ ਸੀਗੇ।
ਉਹ ਆ ਸੀ।
ਐਂਗਲ ਦੇਖ ਰਹੇ ਸੀ।
ਆ ਹੁਣ ਇੱਥੋਂ ਆਇਆ, ਇੱਥੇ ਆਏ ਸੀ ਆਪਾਂ। ਆਹ ਦੇ ਇੰਨਾ ਕੁ ਸੀ ਉਹ ਜਿਹੜਾ ਆਪਾਂ ਕਹਿੰਦੇ ਸੀ।
ਅੱਛਾ, ਅੱਛਾ। ਲਾਈਟ ਹਾਊਸ, ਉਹ ਲਾਈਟ ਹਾਊਸ।
ਹਾਂ।
ਉੱਥੇ ਜਾ ਕੇ ਉਹਦੇ ਆਲੇ ਦੁਆਲੇ ਘੁੰਮ ਕੇ ਆਏ।
ਉੱਪਰ ਵੀ ਜਾਂਦੇ ਨੇ ਲੋਕ? ਹਾਂ। ਹੈਂ? ਲਾਈਟ ਹਾਊਸ ਦੇ।
ਹਾਂ।
ਉੱਥੇ।
ਆਹ ਉਹ ਨੀਚੋਂ ਦੀ ਜਾ ਕੇ, ਉਹ ਰਸਤਾ ਹੈ ਨੀਚੋਂ ਦੀ ਹੈ। ਉਹ ਉੱਥੇ ਜਾ ਕੇ ਜਿਹੜੇ ਚੜ੍ਹਦੇ ਨੇ ਲੋਕ। ਇਹ ਵੀ ਬਹੁਤ ਸਾਫ਼ ਪਾਣੀ ਹੈ ਜੀ, ਬਹੁਤ ਹੀ ਜ਼ਿਆਦਾ। ਇੱਥੇ ਅੱਗੇ ਜਿਹਨੇ ਕਿਸ਼ਤੀ ਦੇ ਵਿੱਚ ਜਾਣਾ ਹੈ, ਛੋਟੀ ਫੈਰੀ ਹੈ।
ਇਹ ਟੱਪ ਤੇ ਜਾਂਦੀ।
ਉਹ ਅਗਲੇ ਟਾਪੂਆਂ ਦੇ ਉੱਪਰ ਦੀ ਗੇੜਾ ਕਢਵਾ ਕੇ ਵਾਪਸ ਆ ਜਾਂਦੇ ਨੇ। ਹਾਂਜੀ। ਹਨਾ, ਆਹ ਉੱਪਰ ਦੀ ਗੇੜਾ ਦੇ ਆਉਂਦੇ ਨੇ।
ਹਾਂਜੀ।
ਤੇ ਆਪਾਂ ਇੱਧਰ ਉੱਥੇ ਆਏ ਸੀ ਹੁਣ। ਉੱਧਰੋਂ ਆਏ ਆਂ। ਆਹ ਇਹਦਾ ਟਿਕਟ ਆਫਿਸ ਹੋ ਗਿਆ ਹੈ। ਕਰੂਜ਼ ਹੈ ਇਹ, ਕਰੂਜ਼। ਇਹ ਆਹ ਕਰੂਜ਼ ਹੈ, ਆਹ ਕਰੂਜ਼ ਦੀ।
ਆਹ ਫਲਾਵਰ ਪੌਟ ਤੱਕ ਜਾਂਦੀ ਹੈ ਇਹ।
ਹਾਂ। ਆਹ ਇਹਦੇ ਟਾਈਮਿੰਗ ਹੈ।
ਇਹ ਪੁਆਇੰਟ ਬਣਿਆ ਜੀ ਗਲਾਸ ਬਾਟਮ ਟੂ ਫਲਾਵਰ ਪੋਟ। ਤੇ ਇਹ ਫੈਰੀ ਦੇ ਵਿੱਚ ਜਦੋਂ ਅੰਦਰ ਬਿਠਾ ਕੇ ਲੈ ਜਾਂਦੇ ਨੇ ਛੋਟੇ ਦੇ ਕਰੂਜ਼ 'ਚ, ਆਹ ਛੋਟਾ ਕਰੂਜ਼ ਹੈ ਇਹ। ਆਹ ਜਿਹੜਾ ਬਣਿਆ ਹੋਇਆ ਸਟਾਪ ਪਹਾੜ ਜਿਹਾ, ਇਹ ਇਸ ਤਰ੍ਹਾਂ ਨਾ ਇੱਕ ਜਗ੍ਹਾ ਤੇ ਇਹ ਇੱਥੇ ਤਾਂ ਇਹ ਸਿਰਫ ਪੇਂਟਿੰਗ ਕਰਕੇ ਲਾਈ ਹੋਈ ਹੈਗੀ ਤੇ ਜਿਹੜਾ ਫਲੈਕਸ ਲਾਈ ਹੋਈ ਹੈ, ਇਹ ਫਲੈਕਸ ਹੈ ਜੀ। ਇਹ ਦੇਖੋ ਕੈਸੀ ਫਲੈਕਸ ਬਣਾਈ ਹੈ। ਇਹ ਇਸ ਤਰ੍ਹਾਂ ਦਾ ਅੰਦਰ ਹੈਗਾ ਇੱਕ ਟਾਪੂ ਦੇ ਉੱਪਰ, ਇਹ ਕੁਦਰਤੀ ਉੱਥੇ ਖੜ੍ਹਾ ਹੈ। ਇਹ ਬਹੁਤ ਵੱਡਾ ਹੈਗਾ ਪੱਥਰ ਪਹਾੜ, ਇਸੇ ਨੂੰ ਕਹਿੰਦੇ ਨੇ ਫਲਾਵਰ। ਤੇ ਇਹਦੇ ਕੋਲ ਦੀ ਜਾ ਕੇ ਜਿਹੜੀ ਫੈਰੀ ਹੈ ਉਹ ਫਿਰ ਉਹ ਆਉਂਦੀ ਹੈਗੀ, ਦਿਖਾ ਕੇ ਲੈ ਕੇ ਆਉਂਦੇ ਨੇ। ਲਓ ਜੀ, ਅਸੀਂ ਵਾਪਸ ਚਾਲੇ ਪਾਤੇ ਕਿਉਂਕਿ ਸ਼ਾਮ ਹੋ ਗਈ, ਕੱਲ੍ਹ ਨੂੰ ਫਿਰ ਸਿੰਘਾਂ ਨੇ ਕੰਮਾਂ ਤੇ ਜਾਣਾ ਹੈ। ਸਾਡੀ ਡਰਾਈਵ ਜਿਹੜੀ ਹੈਗੀ ਹੈ 2 ਘੰਟੇ 53 ਮਿੰਟ, 3 ਘੰਟੇ ਲਾਓ, 230 ਕਿਲੋਮੀਟਰ ਸਾਡਾ ਸਫ਼ਰ ਹੈ। 30 ਕੁ ਕਿਲੋਮੀਟਰ ਅਸੀਂ ਆ ਗਏ, 260 ਸੀ। ਤੇ ਸਾਡੇ ਪਹੁੰਚਣ ਦਾ ਟਾਈਮ ਹੈ ਜਿਹੜਾ ਬਰੈਂਪਟਨ 8 ਵਜੇ ਹੈ, 7:58। ਗੁਰਿੰਦਰ ਸਿੰਘ ਡਰਾਈਵ ਕਰ ਰਹੇ ਆ, ਬਾਕੀ ਸੰਗਤਾਂ ਸਾਰੀਆਂ ਸੌਂ ਗਈਆਂ, ਆਰਾਮ ਕਰਦੇ, ਇੱਕ ਜਾਗਦਾ ਹੈ। ਵਾਪਸੀ ਦੇ ਚਾਲੇ ਪਾਤੇ ਜੀ ਬਰੈਂਪਟਨ ਨੂੰ। ਔਰ ਸਾਰਿਆਂ ਸਿੰਘਾਂ ਨੇ ਜਿਨ੍ਹਾਂ ਨੇ ਵੀ ਸੈਰ ਕਰੀ ਇਸ ਬੀਚ ਦੀ, ਸਾਰਿਆਂ ਨੂੰ ਗੁਰਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਵੀ ਰਸਤੇ ਦੇ ਵਿੱਚ ਦੇਖਣ ਵਾਲੀ ਕੋਈ ਚੀਜ਼ ਜਿਹੜੀ ਆਊਗੀ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਔਰ ਇਸ ਬਲੌਗ ਦੀ ਅਸੀਂ ਇੱਥੇ ਹੀ ਸਮਾਪਤੀ ਕਰਦੇ ਹਾਂ। ਇਹ ਬਲੌਗ ਨੰਬਰ 2 ਸੀਗਾ ਕੈਂਪਿੰਗ ਦਾ, ਔਰ ਬਲੌਗ ਨੰਬਰ 1 ਸੀ ਜਿਹੜਾ ਉਹ ਕੈਂਪਿੰਗ, ਉਹ ਪਹਿਲਾਂ ਤੁਸੀਂ ਦੇਖਣਾ, ਇਹ ਬਲੌਗ 2 ਸੀਗਾ, ਇਹਦੀ ਇੱਥੇ ਹੀ ਸਮਾਪਤੀ ਹੈ ਜੀ। ਪੁਰਾਣਾ ਪੰਜਾਬ ਚੈਨਲ ਸਾਡਾ ਸਬਸਕ੍ਰਾਈਬ ਕਰ ਦਿਓ। ਦਾਸ ਨੂੰ ਇਜਾਜ਼ਤ ਦਿਓ। Bhai avtar Singh ਹਜ਼ੂਰੀ ਕੀਰਤਨੀਏ, ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ। ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਬਰੈਂਪਟਨ ਹੁਣ ਰਹਿ ਗਿਆ ਸਿਰਫ 30 ਕਿਲੋਮੀਟਰ। ਉਹ ਸਾਹਮਣੇ ਦੂਰ ਤੱਕ ਇਹ ਸੜਕ ਜਾ ਰਹੀ ਹੈ ਤੇ ਲਾਈਟਾਂ ਜਿਹੜੀ ਦਿਸ ਰਹੀਆਂ ਨੇ, ਉਹ ਬਰੈਂਪਟਨ ਦੀਆਂ ਦਿਸ ਰਹੀਆਂ ਨੇ। ਬਰੈਂਪਟਨ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ।
ਕੋਈ ਚੱਕਰ ਨਹੀਂ, ਦਾਲ ਖਾ ਲੇਂਗੇ।
ਤੇ ਇਹ ਅੱਜ ਵਾਲੇ ਟੂਰ ਦਾ ਜਿਹੜਾ ਦੂਸਰਾ ਬਲੌਗ ਹੈ, ਅਸੀਂ ਇੱਥੇ ਸਮਾਪਤੀ ਕਰਦੇ ਹਾਂ ਤੇ ਆਪਣੇ ਪਿੰਡ ਬਰੈਂਪਟਨ ਪਹੁੰਚ ਗਏ। ਅਗਲਾ ਪ੍ਰੋਗਰਾਮ ਹੈ ਜਿਹੜਾ, ਉਹ ਤੁਹਾਨੂੰ ਜਲਦੀ ਹੀ ਦੱਸਾਂਗੇ।
ਆਲੂ, ਪਨੀਰ ਤੇ।